ਖੰਨਾ ਪੁਲਿਸ ਨੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲ ਦੇ ਸੌ ਤੋਂ ਵੱਧ ਸਲੈਂਸਰਾਂ ਨੂੰ ਸੜਕ ਤੇ ਵਿਛਾ ਕੇ ਬਲਡੋਜ਼ਰ ਚਲਾਇਆ। ਇਸ ਮੌਕੇ ਗੱਲ ਕਰਦਿਆਂ ਐਸਪੀ ਪੁਰਸ਼ੋਤਮ ਬੱਲ ਨੇ ਕਿਹਾ ਕਿ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ। ਉੱਥੇ ਹੀ ਲੋਕਾਂ ਨੇ ਵੀ ਪੁਲਿਸ ਦੀ ਇਸ ਕਾਰਗੁਜ਼ਾਰੀ ਦੀ ਸ਼ਲਾਘਾ ਕੀਤੀ।
ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕਰਿਆ ਜੀ। ਅਸੀਂ ਕਹਿੰਦੇ ਵੀ ਹੋਰ ਵੀ ਇਹ ਕ- ਇਹ ਚੀਜ਼ ਕਰਨ। ਕੋਈ ਸਿਆਣਾ ਜਾਂਦਾ, ਕੋਈ ਹੱਡ ਦਾ ਪੇਸ਼ੈਂਟ ਹੈ, ਕੋਈ ਪਟਾਕਾ ਮਾਰਦਾ, ਕਿਸੇ ਨੂੰ ਕੋਈ ਅਟੈਕ ਹੋਣ ਦਾ ਵੀ ਡਰ ਹੈ। ਉਹ ਲੋਕ ਹਟਦੇ ਨਹੀਂ ਹੈਗੇ।
ਅੱਛਾ, ਇਹ 'ਚ ਕਸੂਰ ਮਾਂ-ਬਾਪ ਦਾ ਹੀ ਮੰਨਦੇ ਹੋ, ਜਿਹੜੇ ਮਾਂ-ਬਾਪ ਨੇ
ਮਾਂ ਬਾਪ ਦਾ ਪਹਿਲੇ ਨੰਬਰ ਤੇ ਕਸੂਰ ਆ ਜੀ। ਜੋ ਮਾਂ ਮਾਂ ਬਾਪ ਸਹੂਲਤ ਦੇਣਗੇ, ਖਰਚ ਪੈਸੇ ਦੇਣਗੇ ਖਰਚ ਨੂੰ, ਤਾਂ ਹੀ ਜਵਾਕ ਕਰੂਗਾ ਉੱਕਣ।
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਜੀ ਇਹਨਾਂ ਨੇ।
ਸਲੈਂਸਰ ਲੱਗੇ ਹੋਣੇ ਚਾਹੀਦੇ?
ਹਾਂਜੀ, ਨਹੀਂ ਨਹੀਂ ਜੀ।
ਕਿੰਨੀ ਪਰੇਸ਼ਾਨੀ ਹੁੰਦੀ ਸੀ?
ਬਹੁਤ ਜ਼ਿਆਦਾ ਪਟਾਕੇ ਪਟਾਕੇ ਪਾਉਂਦੇ ਸੀ, ਪੂਰੇ ਤੇਜ਼ ਤੇਜ਼ ਭਜਾਉਂਦੇ ਜਾਂਦੇ ਹੁੰਦੇ ਸੀ, ਪੂਰੇ ਮੋਟਰਸਾਈਕਲ ਪਟਾਕੇ ਬਹੁਤ ਪਾਉਂਦੇ ਹੁੰਦੇ ਸੀ।
ਦਿਲ ਧੜਕਦਾ ਸੀਗਾ?
ਪੂਰਾ ਹੀ ਪੂਰਾ।
ਅੱਛਾ, ਜਦੋਂ ਸਲੈਂਸਰ ਟੁੱਟਿਆ ਫਿਰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਆਹ।
ਵਧੀਆ ਲੱਗਿਆ, ਵਧੀਆ ਉਪਰਾਲਾ ਪੁਲਿਸ ਦਾ।
ਬੱਚੇ ਵੀ ਡਰ ਜਾਂਦੇ ਸੀ ਜਦ ਸਲੈਂਸਰ ਮਾਰਦੇ ਹੁੰਦੇ ਸੀ। ਬੱਚੇ ਵੀ ਡਰ ਜਾਂਦੇ ਸੀ ਨਾ ਜਦ ਸਲੈਂਸਰ ਮਾਰਦੇ ਹੁੰਦੇ ਸੀ। ਬੱਚੇ ਵੀ ਡਰ ਜਾਂਦੇ ਸੀ ਵੀ ਪਟਾਕੇ ਪਾ ਕੇ ਬੱਚੇ ਸਲੈਂਸਰ ਪਾ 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 ਕੇ ਪਟਾਕੇ ਮਾਰਦੇ ਸੀ। ਬਹੁਤ ਵਧੀਆ ਹੋਇਆ ਜੀ ਆਹ ਜੋ ਹੋਇਆ, ਸਹੀ ਆ।
ਇਹਦੇ ਬਾਰੇ ਤੇ ਇਹੋ ਕਹਿਣਾ ਚਾਹੁੰਦੇ ਵੀ ਜਿਹੜੇ ਹੁੱਲੜਬਾਜ਼ ਨਹੀਂ ਮੁੰਡੇ ਫੁਕਰੇ, ਉਹ ਸਲੈਂਸਰ ਆਪਣੇ ਓਰੀਜਨਲ ਉਤਰਾ ਕੇ ਤੇ ਆ ਦੂਜੇ ਸਲੈਂਸਰ ਲਵਾ ਲੈਂਦੇ ਸੀ, ਤੇ ਉਹ ਸਲੈਂਸਰ ਸਾਰੇ ਉਤਰਵਾਏ ਗਏ ਤੇ ਉਹ ਹੁਣ ਡੈਮੇਜ ਕੀਤੇ ਜਾਣਗੇ।
ਕਿੰਨੇ ਕੁ ਸਲੈਂਸਰ ਹੁਣ ਤੱਕ ਤੁਸੀਂ ਜਿਹੜੇ ਹੈ?
ਇਹ ਕੋਈ ਡੇਢ ਸੌ ਹੈਗਾ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮਾਂ-ਬਾਪ ਨੂੰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ ਇਹ?
ਮਾਂ-ਬਾਪ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ, ਜੋ ਓਰੀਜਨਲ ਚੀਜ਼ ਆਉਂਦੀ ਉਹੀ ਰੱਖਣ। ਇਹ ਲੋਕਾਂ ਨੂੰ ਬਹੁਤ ਡਿਸਟਰਬ ਕਰਦੇ, ਪਟਾਕੇ ਮਾਰਦੇ ਸੀ, ਇਸ ਕਰਕੇ ਫਿਰ ਇਹ ਸਾਰੇ ਉਤਰਵਾਏ ਗਏ ਉਹਨਾਂ ਦੇ।
ਚਲਾਨ ਕਿੰਨਾ ਜਿਹੜਾ ਇਹਦਾ?
ਇਹਦਾ ਪੰਜ ਹਜ਼ਾਰ ਰੁਪਏ ਦਾ ਚਲਾਨ ਆ। ਹਾਂ, ਅੱਗੇ ਤੋਂ ਜਾਰੀ ਰਹੂਗੀ ਜੀ। ਮੈਂ ਤੇ ਇਹੋ ਹੀ ਮਾਂ-ਬਾਪ ਨੂੰ ਅਪੀਲ ਕਰਦਾ ਵੀ ਆਪਣੇ ਬੱਚਿਆਂ ਦੇ ਜਿਹੜੇ ਹੈਗੇ ਇਹੋ ਜਿਹੇ ਸਲੈਂਸਰ ਜਿਹੜੇ ਲਵਾਏ, ਉਹ ਉਤਰਵਾ ਲੈਣ, ਆਪ ਹੀ ਉਤਰਵਾ ਲੈਣ।
ਸਰ, ਸਲਾਂਸਰ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਮੰਨ ਲਓ ਪਾਬੰਦੀਆਂ ਰੱਖੀਆਂ?
ਹਾਂਜੀ।
ਜਿਸ ਤਰ੍ਹਾਂ ਸਲਾਂਸਰ ਤੋਂ ਬਿਨਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਪਾਬੰਦੀ ਹੈ? ਜਿਸ ਤਰ੍ਹਾਂ ਲਾਈਟਾਂ ਅ, ਬਹੁਤ ਤਿੱਖੀਆਂ ਨੇ ਅੱਜ ਕੱਲ੍ਹ, ਚਾਈਨਾ ਲਾਈਟਾਂ ਆਉਂਦੀਆਂ।
ਨਹੀਂ, ਲਾਈਟਾਂ ਤੋਂ ਜੋ ਓਰੀਜਨਲ ਆ ਉਹਨਾਂ ਦਾ ਵੀ ਅਸੀਂ ਚਲਾਨ ਕਰਦੇ, ਜਿਹੜੀਆਂ ਫਾਲਤੂ ਲਾਈਟਾਂ ਲਾਈਆਂ ਹੁੰਦੀਆਂ ਉਹਨਾਂ ਦਾ ਵੀ ਚਲਾਨ ਹੁੰਦਾ ਬਕਾਇਦਾ।
ਤੇ ਇਕੱਲੇ ਮੋਟਰਸਾਈਕਲਾਂ ਤੇ ਹੈ ਜਾਂ ਗੱਡੀਆਂ ਨੂੰ ਵੀ ਹੈ ਜੀ?
ਜਿਹੜੀਆਂ ਫਾਲਤੂ ਲਾਈਟਾਂ ਲੱਗੀਆਂ ਚਾਹੇ ਗੱਡੀ ਤੇ ਆ, ਜਿਹੜੀਆਂ ਓਰੀਜਨਲ ਉਹੀ ਅਸੀਂ ਤਾਂ ਐਕਸੈਪਟ ਕਰਦੇ, ਦੂਜੀਆਂ ਤਾਂ ਕੋਈ ਹੈ ਹੀ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਜੇ ਪੁਲਿਸ ਨੇ ਜੋ ਉਪਰਾਲਾ ਕੀਤਾ ਇਹ ਸਲੈਂਸਰਾਂ ਦੇ ਉੱਪਰ ਬਲਡੋਜ਼ਰ ਫੇਰਿਆ ਹੈ, ਕੀ ਕਹਿਣਾ?
ਹਾਂਜੀ, ਅਸੀਂ ਤਾਂ ਕਹਿੰਦੇ ਬਹੁਤ ਵਧੀਆ ਕਰਿਆ ਜੀ। ਅਸੀਂ ਕਹਿੰਦੇ ਵੀ ਹੋਰ ਵੀ ਇਹ ਕ- ਇਹ ਚੀਜ਼ ਕਰਨ। ਕੋਈ ਸਿਆਣਾ ਜਾਂਦਾ, ਕੋਈ ਹੱਡ ਦਾ ਪੇਸ਼ੈਂਟ ਹੈ, ਕੋਈ ਪਟਾਕਾ ਮਾਰਦਾ, ਕਿਸੇ ਨੂੰ ਕੋਈ ਅਟੈਕ ਹੋਣ ਦਾ ਵੀ ਡਰ ਹੈ। ਉਹ ਲੋਕ ਹਟਦੇ ਨਹੀਂ ਹੈਗੇ।
ਅੱਛਾ, ਇਹ 'ਚ ਕਸੂਰ ਮਾਂ-ਬਾਪ ਦਾ ਹੀ ਮੰਨਦੇ ਹੋ, ਜਿਹੜੇ ਮਾਂ-ਬਾਪ ਨੇ
ਮਾਂ ਬਾਪ ਦਾ ਪਹਿਲੇ ਨੰਬਰ ਤੇ ਕਸੂਰ ਆ ਜੀ। ਜੋ ਮਾਂ ਮਾਂ ਬਾਪ ਸਹੂਲਤ ਦੇਣਗੇ, ਖਰਚ ਪੈਸੇ ਦੇਣਗੇ ਖਰਚ ਨੂੰ, ਤਾਂ ਹੀ ਜਵਾਕ ਕਰੂਗਾ ਉੱਕਣ।
ਕਿਆ ਕਹਿਣਾ ਚਾਹੁੰਦੇ ਹੋ, ਜਿਹੜੇ ਸਲੈਂਸਰ ਤੋੜੇ ਜਾ ਰਹੇ ਨੇ, ਪੁਲਿਸ ਦਾ ਕਿੰਨਾ ਕੁ ਵਧੀਆ ਕੰਮ ਹੈ ਇਹ?
ਬਹੁਤ ਵਧੀਆ ਜੀ, ਬਹੁਤ ਵਧੀਆ ਕੀਤਾ ਜੀ ਇਹਨਾਂ ਨੇ। ਪਟ ਹਾਂਜੀ, ਨਹੀਂ ਨਹੀਂ ਜੀ, ਬਹੁਤ ਜ਼ਿਆਦਾ ਪਟਾਕੇ ਪਟਾਕੇ ਪਾਉਂਦੇ ਸੀ ਪੂਰੇ, ਤੇਜ਼ ਤੇਜ਼ ਭਜਾਉਂਦੇ ਜਾਂਦੇ ਹੁੰਦੇ ਸੀ ਪੂਰੇ ਮੋਟਰਸਾਈਕਲ, ਪਟਾਕੇ ਬਹੁਤ ਪਾਉਂਦੇ ਹੁੰਦੇ ਸੀ।
ਸਲੈਂਸਰ ਲੱਗੇ ਹੋਣੇ ਚਾਹੀਦੇ ਆ ਕਿ ਨਹੀਂ? ਨਹੀਂ ਲੱਗਣੇ ਦਿਲ ਧੜਕਦਾ ਸੀਗਾ?
ਪੂਰਾ ਜੀ ਪੂਰਾ।
ਅੱਛਾ, ਜਦੋਂ ਸਲੈਂਸਰ ਟੁੱਟਿਆ ਫਿਰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਆਹ।
ਵਧੀਆ ਲੱਗਿਆ, ਵਧੀਆ ਉਪਰਾਲਾ ਪੁਲਿਸ ਦਾ।
ਬੱਚੇ ਵੀ ਡਰ ਜਾਂਦੇ ਸੀ ਜਦ ਸਲੈਂਸਰ ਮਾਰਦੇ ਹੁੰਦੇ ਸੀ। ਬੱਚੇ ਵੀ ਡਰ ਜਾਂਦੇ ਸੀ ਨਾ ਜਦ ਸਲੈਂਸਰ ਮਾਰਦੇ ਹੁੰਦੇ ਸੀ। ਬੱਚੇ ਵੀ ਡਰ ਜਾਂਦੇ ਸੀ ਵੀ ਪਟਾਕੇ ਪਾ ਰਹੇ ਬੱਚੇ, ਸਲੈਂਸਰ ਪਾ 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 ਕੇ ਪਟਾਕੇ ਮਾਰਦੇ ਸੀ। ਬਹੁਤ ਵਧੀਆ ਹੋਇਆ ਜੀ ਆਹ ਜੋ ਹੋਇਆ, ਸਹੀ ਆ।
ਖੰਨਾ ਪੁਲਿਸ ਨੇ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲ ਦੇ ਸੌ ਤੋਂ ਵੱਧ ਸਲੰਸਰਾਂ ਨੂੰ ਸੜਕ ਤੇ ਵਿਛਾ ਕੇ ਬਲਡੋਜ਼ਰ ਚਲਾਇਆ। ਇਸ ਮੌਕੇ ਗੱਲ ਕਰਦਿਆਂ ਐਸਪੀ ਪੁਰਸ਼ੋਤਮ ਬੱਲ ਨੇ ਕਿਹਾ ਕਿ ਇਹ ਮੁਹਿੰਮ ਇਸੇ ਤਰ੍ਹਾਂ ਜਾਰੀ ਰਹੇਗੀ। ਉੱਥੇ ਹੀ ਲੋਕਾਂ ਨੇ ਵੀ ਪੁਲਿਸ ਦੀ ਇਸ ਕਾਰਗੁਜ਼ਾਰੀ ਦੀ ਸ਼ਲਾਘਾ ਕੀਤੀ।